ਪੱਤਰਕਾਰ ਬੂਟਾ ਸਿੰਘ ਗਾਲਿਬ, ਤੁਸੀਂ ਦੇਖ ਰਹੇ ਹੋ JanShakti News Punjab. ਦਰਸ਼ਕੋ, ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਵੋਟਾਂ ਦਾ ਜਿਹੜਾ ਬੋਲਬਾਲਾ ਵਾ ਪੂਰਾ ਗਰਮ ਹੋ ਚੁੱਕਿਆ ਵਾ। ਉਸੇ ਲੜੀ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਫਤਹਿ ਅਤੇ ਪੰਜਾਬ ਸਮਾਜਿਕ ਗਠਜੋੜ ਪੀਐਸਏ ਦੇ ਸਾਂਝੇ ਉਮੀਦਵਾਰ ਸਰਦਾਰ ਕਿਰਪਾਲ ਸਿੰਘ ਕਪੂਰੀ ਅੱਜ ਗਾਲਿਬ ਕਲਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਉਹਨਾਂ ਦਾ ਪਹੁੰਚਣ ਤੇ ਗਾਲਿਬ ਕਲਾਂ ਦੇ ਵਿੱਚ ਪੂਰਾ ਸਵਾਗਤ ਕੀਤਾ ਗਿਆ। ਆਓ ਆਪਾਂ ਸੁਣੀਏ, ਦੇਖੀਏ ਅਤੇ ਗੱਲਬਾਤ ਕਰੀਏ ਸਰਦਾਰ ਕਿਰਪਾਲ ਸਿੰਘ ਕਪੂਰੀ ਨਾਲ, ਸਾਨੂੰ ਕੀ ਕਹਿੰਦੇ ਹਨ। ਹਾਂਜੀ, ਤੁਹਾਡੇ ਪਿੰਡਾਂ ਦੇ ਵਿੱਚ ਕੀ ਪੋਜੀਸ਼ਨ?
ਸਾਨੂੰ ਫੁੱਲ ਹੁੰਗਾਰਾ ਮਿਲ ਰਿਹਾ ਜੀ।
ਹਾਂਜੀ।
ਜਿਹੜੀ ਜਨਤਾ ਕੋਲ ਜਾਂਦੇ ਹਾਂ ਅਸੀਂ, ਉਹ ਸਾਰੀ ਪਾਰਟੀਆਂ ਨੂੰ ਵਰਤ ਕੇ ਦੇਖ ਚੁੱਕੇ ਨੇ।
ਹਾਂਜੀ।
ਵਾਅਦੇ ਕਰਦੇ ਆ ਅਤੇ ਚਲੇ ਜਾਂਦੇ ਆ ਜੀ।
ਜੀ।
ਹੁਣ ਪੰਜ ਸਾਲ ਬਾਅਦ ਫੇਰ ਆਉਣਗੇ ਜੀ।
ਹਾਂਜੀ।
ਆ ਰਹੇ ਆ ਹੁਣ ਘਰਾਂ 'ਚ ਵੀ ਸਾਨੂੰ ਵੋਟ ਪਾਓ। ਹੁਣ ਤੁਸੀਂ ਦੇਖੋ ਕਿੰਨੇ ਆਪਣੇ ਵਾਅਦੇ ਕਰਕੇ ਗਏ ਸੀ, ਕੋਈ ਵਾਅਦਾ ਸਿਰੇ। ਅਸੀਂ ਜਨਤਾ ਕੋਲ ਜਾਂਦੇ ਹਾਂ ਅਤੇ ਰੋਂਦੇ ਪਏ ਆ ਜੀ।
ਬਿਲਕੁਲ ਬਿਲਕੁਲ।
ਹੁਣ ਬਹੁਤ ਬੁਰਾ ਹਾਲ ਆ ਜੀ ਬੱਚਿਆਂ ਦਾ, ਲੇਡੀਜ਼ ਦਾ। ਕਹਿੰਦੇ ਹਜ਼ਾਰ ਰੁਪਇਆ ਦੇਵਾਂਗੇ, ਉਹ ਨਹੀਂ ਦਿੱਤਾ। ਬਾਕੀ ਅੱਜ ਕੱਲ੍ਹ ਤਾਂ ਸਮਝਾਉਣ ਦੀ ਲੋੜ ਨਹੀਂ, ਬਾਕੀ ਸਾਰਿਆਂ ਨੂੰ ਪਤਾ ਹੀ ਹੈ ਵੀ ਕੀ ਕਰਕੇ ਗਈਆਂ ਪਾਰਟੀਆਂ।
ਅੱਛਾ ਸਰਦਾਰ ਜੀ, ਆਪਣਾ ਜੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ ਵਾ, ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ।
ਹਾਂਜੀ, ਹਾਂਜੀ।
ਪਰਮਾਤਮਾ ਵਾਸੀ ਕਰੇ ਤੁਹਾਨੂੰ ਐਮਪੀ ਬਣ ਕੇ ਤੁਸੀਂ ਦਿੱਲੀ ਵਿੱਚ ਜਾਓ, ਤੇ ਨਸ਼ਿਆਂ ਦੇ ਸੰਬੰਧ 'ਚ ਤੁਸੀਂ ਕੀ ਉੱਥੇ ਕਰ ਸਕ ਕਰੋਗੇ ਸਾਡੇ ਪੰਜਾਬ ਦੇ?
ਹਾਂਜੀ। ਨਸ਼ਾ ਦਾ ਅਸੀਂ ਚੱਕਾਂਗੇ ਮੁੱਦਾ ਜੀ।
ਠੀਕ ਹੈ ਜੀ।
ਨਸ਼ਿਆਂ ਦਾ ਉੱਥੇ ਮੁੱਦਾ ਚੱਕਾਂਗੇ ਪਾਰਲੀਮੈਂਟ 'ਚ। ਜੇ ਸਾਡੀ ਨਹੀਂ ਸੁਣੂਗਾ ਸਾਡੇ ਵਰਕਰ ਸਾਹਿਬਾਨ, ਹੁਣ ਸੋਲਾਂ ਲੱਖ ਵੋਟ ਆਪਣੀ ਲੁਧਿਆਣੇ ਹਲਕੇ ਦੀ, ਸੋਲਾਂ ਲੱਖ ਥੋੜ੍ਹੀ ਨਹੀਂ ਹੁੰਦੀ।
ਹਾਂਜੀ, ਬਹੁਤ ਹੁੰਦੀ।
ਅਸੀਂ ਸਾਰਿਆਂ ਨੂੰ ਨਾਲ ਲਾਵਾਂਗੇ ਜੀ, ਉੱਥੇ ਪਾਰਲੀਮੈਂਟ 'ਚ ਹੋਕਾ ਦੇਵਾਂਗੇ ਵੀ ਇਹ ਪੁਲਿਸ ਨਹੀਂ ਸੁਣਦੀ ਜਾਂ ਕੋਈ ਹੋਰ ਨਹੀਂ ਸੁਣਦਾ। ਨਸ਼ਾ ਤਾਂ ਜੀ ਖਤਮ ਹੋ ਸਕਦਾ, ਲੇਕਿਨ ਸਾਰੇ ਵਿੱਚ ਮਿਲੇ ਹੋਏ ਆ ਵੱਡੇ ਵੱਡੇ ਮਗਰਮੱਛ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ ਜੀ। ਹੁਣ ਛੋਟੇ ਬੰਦੇ ਨੂੰ ਚੱਕਦੇ ਆ, ਉਹਨੂੰ ਕੀ ਆ, ਜਿਹੜਾ ਨਸ਼ਾ ਖਾਂਦਾ ਉਹਨੂੰ ਚੱਕ ਕੇ ਲੈ ਜਾਂਦੇ ਆ ਅਤੇ ਬਾਅਦ 'ਚ ਉਹਨੂੰ ਛੱਡ ਦਿੰਦੇ ਆ ਜੀ। ਹੁਣ ਵੱਡੇ ਮਗਰਮੱਛ ਜਿੱਥੋਂ ਨਸ਼ਾ ਆ ਰਿਹਾ, ਇੰਨੀ ਬੀ ਐਸ ਐਫ ਲੱਗੀ ਹੋਈ ਆ ਆਪਣੇ, ਇੰਨੀ ਫੋਰਸ ਲੱਗੀ ਹੋਈ ਆ, ਨਸ਼ਾ ਕਿੱਦਾਂ ਆ ਜਾਊਗਾ ਜੀ ਆਪਣਾ? ਹੈਂ, ਨਸ਼ਾ ਇਹ ਪਾਰਟੀਆਂ ਮੰਗਾ ਰਹੀਆਂ ਜੀ ਆਪ, ਵੱਡੇ ਵੱਡੇ ਮਗਰਮੱਛ ਬੈਠੇ ਆ। ਜਦ ਤੱਕ ਇਹ ਇਹ ਹੁੰਦੇ ਨਹੀਂ ਸਹੀ ਅਤੇ ਕੁਛ ਨਹੀਂ ਬਣਨਾ ਜੀ, ਜੋ ਮਰਜ਼ੀ ਕਹੀ ਜਾਓ।
ਜੀ। ਅੱਛਾ ਜੀ, ਹੋਰ ਤੁਸੀਂ ਗਾਲਿਬ ਕਲਾਂ ਵਿੱਚ ਅੱਜ ਆਏ ਹੋ, ਵੋਟਾਂ ਨੂੰ ਕੀ ਸੰਦੇਸ਼ ਦੇਣਾ ਵੋਟਰਾਂ ਨੂੰ?
ਹਾਂਜੀ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਜਨਤਾ ਦਾ। ਬਾਕੀ ਪਾਰਟੀਆਂ ਨੂੰ ਵਰਤ ਚੁੱਕਿਆ, ਕਹਿੰਦਾ ਅਸੀਂ ਸਾਡੇ ਕੋਲ ਉਹ ਵਿਚਾਰੀਆਂ ਬੁੜੀਆਂ ਸੀਗੀਆਂ ਪਰੇ ਬੈਠੀਆਂ, ਕਣਕ ਨੂੰ ਰੋਂਦਾ ਕੋਈ, ਕਿਸੇ ਨੂੰ ਰੋਂਦਾ, ਸਾਨੂੰ ਆਹ ਕਰਕੇ ਸਾਨੂੰ ਹਜ਼ਾਰ ਰੁਪਇਆ ਨਹੀਂ ਮਿਲਿਆ। ਹੁਣ ਕਿਹਦੇ ਕਿਹਦੀ ਸੁਣੀਏ ਜੀ, ਇੱਥੇ ਝੂਠ ਬੋਲ ਕੇ ਲੈ ਗਏ। ਹੁਣ ਜਨਤਾ ਦੇ ਕਈਆਂ ਮਕਾਨ ਹੈ ਨਹੀਂ, ਕਈਆਂ ਕੋਲ ਰੇਹੜੇ ਦੇਖਦੇ ਪੱਠਿਆਂ ਵਾਲੇ ਹੈ ਨਹੀਂ। ਪਰ ਜਨਤਾ ਨੂੰ ਸੋ ਇਹਨੂੰ ਆਪਣੀ ਸਰਕਾਰ ਨੂੰ ਸੋਚਣਾ ਚਾਹੀਦਾ ਗਰੀਬ ਜਨਤਾ ਬਾਰੇ।
ਤੁਸੀਂ ਆਪ ਦੱਸੋ, ਜਦੇ ਆਪਣਾ ਆਮ ਆਦਮੀ ਪਾਰਟੀ ਬਣੇ ਆ, ਇਹ ਸਾਈਕਲਾਂ 'ਤੇ ਗਏ ਆ ਉੱਥੇ, ਅਤੇ ਹੁਣ ਦੇਖੋ ਗੱਡੀਆਂ, ਸੌ ਸੌ ਗਨਮੈਨ, ਦੋ ਦੋ ਸੌ ਗਨਮੈਨ, ਕਿੰਨਾ ਖਰਚਾ, ਆਪਣਾ ਹੀ ਖਰਚਾ ਹੋ ਰਿਹਾ। ਗਰੀਬ ਜਨਤਾ ਦਾ ਟੈਕਸ ਖਾ ਰਹੀਆਂ ਸਾਰੀਆਂ ਸਰਕਾਰਾਂ ਅਤੇ ਆਪਣਾ ਲੈ ਰਹੇ ਆ ਇਹ।
ਬਿਲਕੁਲ
ਉਹ ਬੜੀਆਂ ਬੜੀਆਂ ਕੋਠੀਆਂ 'ਚ ਰਹਿੰਦੇ ਆ। ਜਨਤਾ ਪਿੰਡ 'ਚ ਆਉਣ ਨਾ ਗਰਾਊਂਡ 'ਤੇ, ਗਰਾਊਂਡ 'ਤੇ ਆ ਕੇ ਦੇਖੋ ਆਪਣੇ ਬੰਦਿਆਂ ਦਾ ਹਾਲ, ਜਨਤਾ ਦਾ ਹਾਲ। ਗਰਾਊਂਡ 'ਤੇ ਆਓ, ਫਿਰ ਪਤਾ ਲੱਗਦਾ ਵੀ ਜਨਤਾ ਦੁਨੀਆ ਵੱਸਦੀ ਕਿੱਥੇ ਆ। ਹਾਂਜੀ,
ਅਖੀਰ ਵਿੱਚ ਵੋਟਾਂ ਨੂੰ ਹੁਣ ਤੁਸੀਂ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਵੋਟਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਤੁਸੀਂ ਆਪਣੀ ਮੱਤ ਦਾ ਦਾਨ ਸਹੀ ਕਰਕੇ ਦੇਖੋ, ਹੁਣ ਅੱਗੇ ਵਾਸਤੇ ਨਾ ਫਸ ਜਿਓ ਪੰਜ ਸਾਲਾਂ ਵਾਸਤੇ। ਫੇਰ ਆਪਾਂ ਘਟੀਆ ਕੋਈ ਉਮੀਦਵਾਰ ਚੁਣ ਲਈਏ ਜਾਂ ਕੋਈ ਹੋਰ ਚੁਣ ਲਈਏ ਅਤੇ ਆਪਾਂ ਫੇਰ ਪੰਜ ਸਾਲ ਉਡੀਕੀਏ। ਹੈਂ, ਵਧੀਆ ਇਮਾਨਦਾਰ ਆਪਣੀ ਸੋਚ ਸਮਝ ਨਾਲ ਪਾਓ। ਜੇ ਸਾਨੂੰ ਵੋਟਾਂ ਪਾਉਣਗੇ, ਅਸੀਂ ਤੁਹਾਡੇ ਨਾਲ ਆ, ਅਸੀਂ ਘਰ ਘਰ ਆਵਾਂਗੇ ਤੁਹਾਡੇ ਕੋਲ, ਵਾਅਦਾ ਕਰਦੇ ਹਾਂ ਇਹ ਹੈਂ ਪੂਰਾ। ਬਾਕੀ ਜਨਤਾ ਨੂੰ ਆਪਣੀ ਮਰਜ਼ੀ, ਅੱਜ ਕੱਲ੍ਹ ਸਮਝਾਉਣ ਦੀ ਲੋੜ ਨਹੀਂ ਕਿਸੇ ਨੂੰ। ਹਾਂਜੀ, ਮੀਡੀਆ ਦਾ ਦੌਰ ਆ।
ਬਾਕੀ ਤੁਹਾਨੂੰ ਨਿਸ਼ਾਨ ਕਿੰਨੀ ਤਰੀਕ ਤੱਕ ਮਿਲ ਜੂਗਾ ਜੀ?
ਨਿਸ਼ਾਨ ਆਪਾਂ ਨੂੰ ਸਤਾਰਾਂ ਤਰੀਕ ਤੱਕ ਮਿਲ ਜਾਣਾ ਜੀ। ਆਪਾਂ ਨਿਸ਼ਾਨ ਫਿਰ ਦੇਵਾਂਗੇ ਜੀ, ਫਿਰ ਆਵਾਂਗੇ ਆਪਣੇ ਪਿੰਡਾਂ ਦੇ ਵਿੱਚ। ਹਾਂਜੀ,
ਧੰਨਵਾਦ ਜੀ, ਮਿਹਰਬਾਨੀ।
ਸ਼੍ਰੋਮਣੀ ਅਕਾਲੀ ਦਲ ਫਤਹਿ।
ਹੁਣ ਬੋਲੋ।
ਸ਼੍ਰੋਮਣੀ ਅਕਾਲੀ ਦਲ ਫਤਿਹ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਫਤਿਹ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਫਤਿਹ ਜਿੰਦਾਬਾਦ। ਕਾਹਨ ਸਿੰਘ ਵਾਲਾ ਜਿੰਦਾਬਾਦ। ਪੂਰੀ ਸਾਹਿਬ ਜਿੰਦਾਬਾਦ। ਕਿਰਪਾਲ ਸਿੰਘ ਪੂਰੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।